ਇਹ ਪਿੰਡ ਹੁਣ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਉਮੀਦਵਾਰਾਂ ਦੇ ਲਈ ਚੈਲੰਜ ਬਣ ਚੁੱਕਿਆ ਹੈ। ਬਾਹਰ ਬੋਰਡ ਲਾ ਲਿਆ ਜੀ Milk Plant ਦਾ ਤੇ Ethanol ਦੀ ਜਾਂ ਸ਼ਰਾਬ ਦੀ Factory ਇੱਥੇ ਜਿਹੜੀ ਹੈਗੀ ਆ ਲੱਗਣ ਲੱਗੀ ਸੀਗੀ। ਤੁਹਾਡਾ ਹਲਕਾ ਤੇ ਤੁਹਾਡੇ ਹਲਕਾ, ਤੁਹਾਡੀ ਸਰਕਾਰ, ਤੇ ਉਹਦੇ ਵਿੱਚ ਕਹਿੰਦੇ ਜੀ ਆਹ ਕੰਮ ਹੋ ਰਿਹਾ ਜੀ, Ethanol ਦੀ ਲੱਗਣ ਲੱਗੀ ਹੈ Factory.
ਕਿ ਕੋਈ ਬਾਹਰੋਂ ਅੰਮ੍ਰਿਤਸਰ ਸਾਹਿਬ ਤੋਂ ਆ ਕੇ ਕੋਈ ਇੰਡਸਟਰੀਲਿਸਟ Milk Plant ਦਾ ਬੋਰਡ ਲਗਾ ਕੇ ਅੰਦਰ Ethanol ਦਾ ਪਲਾਂਟ ਲੱਗ ਰਿਹਾ। ਜਿੱਥੋਂ ਤੱਕ ਇਸ ਯੂਨਿਟ ਨੂੰ Ethanol ਦੀ ਲੱਗਣ ਦੀ ਗੱਲ ਹੈ, ਮੈਂ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਮ ਆਦਮੀ ਪਾਰਟੀ ਤੇ ਸਰਕਾਰ ਦਾ ਵੀ ਹਿੱਸਾ, director Punjab State Warehousing Corporation ਦਾ। ਇਹ ਇੰਡਸਟਰੀ Harpreet Singh Kahlon ਦੇ ਜੀਂਦਿਆਂ ਹੁੰਦਿਆਂ ਇਹ ਯੂਨਿਟ ਸਥਾਪਿਤ ਨਹੀਂ ਹੋਏਗਾ।
ਪਰ ਇਜਾਜ਼ਤ ਤਾਂ ਤੁਹਾਡੀਆਂ ਸਰਕਾਰਾਂ ਦਿੰਦੀਆਂ ਬਾਈ ਜੀ, ਤੁਹਾਡੀ ਸਰਕਾਰ ਨੇ ਐਨਓਸੀ, ਕਿਉਂਕਿ ਇੱਕ ਜੇ ਇਹ ਸੈਂਟਰ ਦਾ ਪ੍ਰੋਜੈਕਟ ਸੀ ਤਾਂ ਐਨਓਸੀ ਜਿਹੜੀ ਸਟੇਟ ਦੇ ਵਿੱਚ ਲੱਗਦੀ ਆ ਉਹ ਸਟੇਟ ਵੀ ਤਾਂ ਦਿੰਦੀ ਹੈ। ਉਹ ਕਹਿੰਦੇ ਦੋ ਹਜ਼ਾਰ ਬਾਈ 'ਚ ਦੇ ਦਿੱਤੀ ਸੀਗੀ ਜੀ। ਮਾਈਨਿੰਗ ਦਾ ਬਹੁਤ ਵੱਡਾ ਮੁੱਦਾ ਰੱਖਿਆ ਗਿਆ ਸੀਗਾ ਜੀ, ਜਦੋਂ ਚੰਨੀ ਸਰਕਾਰ ਵੀ ਸੀਗੀ, ਉਦੋਂ ਰਾਘਵ ਚੱਢਾ ਜੀ ਖੁਦ ਇੱਥੇ ਆਉਂਦੇ ਨੇ, ਤਾਂ ਅੱਜ ਵੀ ਤਾਂ ਉਹ ਉਹੀ ਬਾਈ ਜੀ ਕਹਿੰਦੇ ਲਗਾਤਾਰ ਚੱਲ ਰਿਹਾ ਜੀ, ਉਹਦੇ ਬਾਰੇ ਵੀ ਬੋਲ ਰਹੇ ਹੋ ਤੁਸੀਂ ਜਾਂ ਵੀ ਸਾਡੀ ਪਾਰਟੀ ਹੈ ਚਲੋ ਕੋਈ ਨਾ ਚੁੱਪ ਕਰ ਜਾਓ?
ਜੇ ਕਾਰਵਾਈ ਹੁੰਦੀ ਹੈ, ਪਰਚੇ ਦਰਜ ਹੁੰਦੇ ਆ, it means ਨਜਾਇਜ਼ ਮਾਈਨਿੰਗ ਹੁੰਦੀ ਹੈ। ਲੋਕਾਂ ਨੂੰ ਇਕੱਠ ਕਰਕੇ ਲੋਕਾਂ ਦੇ ਵਿੱਚ ਸਪਸ਼ਟੀਕਰਨ ਦੇਵਾਂਗੇ, ਮਾਈਨਿੰਗ ਵੀ ਚਾਰ ਜੂਨ ਤੋਂ ਬਾਅਦ ਬੰਦ ਕਰਾਵਾਂਗੇ।
ਚਾਰ ਜੂਨ ਤੋਂ ਬਾਅਦ ਕਿਉਂ ਬਾਈ? ਇਹ ਤਾਂ ਵਿਸ਼ਵਾਸ ਦਿਵਾਓ ਇਹਨਾਂ ਨੂੰ ਬਈ ਆਹ ਚਾਰ ਜੂਨ ਤੋਂ ਪਹਿਲਾਂ ਆਹ ਚੱਕੋ ਜੀ, ਸਾਰੀਆਂ ਅੰਦਰ ਕਰਤੀਆਂ ਤੇ ਲੋਕੋ ਹੁਣ ਤੁਸੀਂ ਵੋਟਾਂ ਪਾਓ ਸਾਨੂੰ। ਤੇ ਚਾਰ ਜੂਨ ਤੋਂ ਬਾਅਦ ਮਤਲਬ ਕਿ ਆਪਣੇ ਇੱਕ ਵਾਰ ਜੀ ਸਿਆਸਤ ਕਰਕੇ ਬਾਪ, ਕਿਉਂਕਿ ਪਹਿਲਾਂ ਵੀ ਐਂ ਕਿਹਾ ਗਿਆ ਸੀਗਾ ਜੀ ਵੀ ਇੱਕ ਵਾਰ ਵਿਧਾਨ ਸਭਾ ਦੀਆਂ ਵੋਟਾਂ ਪਾ ਦਿਓ ਜੀ।
ਦੇਖੋ, ਜਿਹੜਾ ਤੁਹਾਡਾ ਜਿਹੜਾ ਸਵਾਲ ਆ ਬਹੁਤ ਹੀ ਜਾਇਜ਼ ਸਵਾਲ ਹੈ। ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਕੋਈ ਬੰਦਾ ਮੇਰੇ ਤੱਕ ਪਹੁੰਚ ਕਰੇ ਕਿ ਨਜਾਇਜ਼ ਮਾਈਨਿੰਗ ਇੱਥੇ ਹੁੰਦੀ ਹੈ, ਉਸ ਬੰਦੇ ਤੇ ਕਾਰਵਾਈ ਨਾ ਹੋਵੇ ਤੇ ਅਸੀਂ ਮੈਂ ਤੇ ਉਹਦੇ 'ਚ Harpreet Kahlon ਦੋਸ਼ੀ ਹੈ।
ਬੰਦਾ ਚਾਹੇ ਵਿਧਾਇਕ ਦਾ ਹੋਵੇ ਚਾਹੇ ਮੰਤਰੀ ਦਾ ਹੋਵੇ, ਤੁਸੀਂ ਕਾਰਵਾਈ ਕਰਵਾਓਗੇ?
ਮੈਂ ਓਪਨ ਚੈਲੰਜ ਕਰਦਾ, ਔਨ ਰਿਕਾਰਡ ਕਹਿੰਦਾ ਕਿ ਰੋਪੜ ਵਿਧਾਨ ਸਭਾ ਹਲਕੇ ਦਾ ਕੋਈ ਵੀ ਨਾਗਰਿਕ, ਹਰਪ੍ਰੀਤ ਕਾਹਲੋਂ ਦਾ ਦਫ਼ਤਰ ਹੈ ਪੈਟਰੋਲ ਪੰਪ ਤੇ, ਕਾਹਲੋਂ ਪੈਟਰੋਲ ਪੰਪ ਤੇ, ਮੇਰਾ ਨੰਬਰ ਹਰ ਇੱਕ ਦੇ ਕੋਲ ਹੈ, ਉਹ ਮੈਨੂੰ ਉਹਦੀ ਸ਼ਿਕਾਇਤ ਕਰੇ। ਉਹ ਚਾਹੇ ਵਿਧਾਇਕ ਦਾ ਹੋਵੇ, ਚਾਹੇ ਹਰਪ੍ਰੀਤ ਕਾਹਲੋਂ ਦਾ ਹੋਵੇ, ਚਾਹੇ ਉਹ ਕਿਸੇ ਵੀ ਵੱਡੇ ਛੋਟੇ ਲੀਡਰ ਦਾ ਹੋਵੇ, ਉਸ ਬੰਦੇ ਤੇ ਕਾਰਵਾਈ ਵੀ ਕਰਾਵਾਂਗੇ, ਉਹਨੂੰ ਅਰੈਸਟ ਵੀ ਕਰਾਵਾਂਗੇ।
ਸਣਾ ਮਸ਼ੀਨਾਂ ਹੋਊਗੀ ਕਾਰਵਾਈ?
ਸਣੇ ਮਸ਼ੀਨਾਂ ਜੀ। ਜਿਹੜਾ ਪ੍ਰਸ਼ਾਸਨ ਹੈ, ਬਿਊਰੋਕ੍ਰੇਸੀ ਹੈ, ਇਹ ਪਹਿਲਾਂ ਜਿਹੜੇ ਪਿਛਲੇ ਸੱਤਰ ਸਾਲ ਤੋਂ ਚਾਹੇ ਆਈ ਪੀ ਐਸ ਹੈ, ਚਾਹੇ ਆਈ ਏ ਐਸ ਹੈ, ਚਾਹੇ ਐਕਸੀਅਨ ਮਾਈਨਿੰਗ ਹੈ, ਚਾਹੇ ਐਸ ਡੀ ਓ ਮਾਈਨਿੰਗ ਹੈ, ਜਿਹੜਾ ਸੱਤਰ ਸਾਲ ਤੋਂ ਚੱਲ ਰਿਹਾ, ਇੱਕ ਰਲ ਮਿਲ ਕੇ ਚੱਲ ਰਿਹਾ ਸੀ ਸਿਸਟਮ ਰਿਸ਼ਵਤਖੋਰੀਆਂ ਦਾ, ਨਜਾਇਜ਼ ਮਾਈਨਿੰਗ ਦਾ, ਨਜਾਇਜ਼ ਕਾਰੋਬਾਰ ਹੈ।
ਕਹਿੰਦੇ ਸੱਤਰ ਸਾਲ ਤੋਂ, ਪਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਰਾਘਵ ਚੱਢਾ ਦੇ ਬੰਦੇ ਅੱਜ ਵੀ ਚਿੱਟਾ ਵੇਚਦੇ ਜੀ, ਉਹਨਾਂ ਦੇ ਪੁਲਿਸ ਆਫੀਸਰ ਜਿਹੜੇ ਆ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਤਾਂ ਸਿੱਧੇ ਦੋਸ਼ ਲਾਤੇ ਜੀ।
ਜੇ ਕੋਈ ਸਵਾਲ ਪੁੱਛਣ ਆਉਂਦਾ, ਉਹਨਾਂ ਦੀ ਪੱਗਾਂ ਕਿਉਂ ਲਾਹੀਆਂ ਜਾਂਦੀਆਂ ਜੀ? ਕਿਉਂ ਕੁੱਟੇ ਜਾਂਦੇ ਆ ਜੀ ਨੌਜਵਾਨ? ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਯੂਥ ਦਾ ਹੀ ਭੜਾਂਗਾ ਹੋ ਜਾਂਦਾ ਜੀ।
ਕਈ ਵਾਰੀ ਸੀਐਮ ਦੀ ਸਿਕਿਉਰਿਟੀ ਦੇ ਵਿੱਚ ਪ੍ਰੋਟੋਕੋਲ ਨੂੰ ਦੇਖਣਾ ਪੈਂਦਾ।
ਤੁਸੀਂ ਅੱਜ ਕਿਹਾ ਵੀ ਸੀਐਮ ਦੀ ਸਿਕਿਉਰਿਟੀ ਆ, ਇੱਕ ਪਾਸੇ ਤਾਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਜੀ। ਹੁਣ ਮਹਾਰਾਜਾ ਰਣਜੀਤ ਸਿੰਘ ਦਾ ਪੱਥਰ ਵੱਜ ਗਿਆ ਸੀ ਜੀ, ਉਹ ਕਹਿੰਦਾ ਬੇਰੀ ਇਹਨਾਂ ਨੂੰ ਬੇਰ ਦੇ ਰਹੀ ਆ, ਮੇਰਾ ਪੱਥਰ ਵੱਜਿਆ, ਮੈਂ ਕੀ ਦੇਵਾਂ?
ਥਲੀ ਸਾਹਿਬ, ਰੋਪੜ ਜ਼ਿਲ੍ਹੇ ਦੇ ਵਿੱਚ ਤੁਸੀਂ ਪਤਾ ਕਰ ਲਿਓ, ਬਾਈ ਸਬ ਇੰਸਪੈਕਟਰ ਭਰਤੀ ਹੋਏ।
ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖੜਾ ਇਸ ਵਕਤ। ਇਹ ਪਿੰਡ ਬਾਈ ਜੀ Roduana, Roduana ਪਿੰਡ ਹੈ ਜੀ, ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਇਹ ਪਿੰਡ ਹੁਣ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਉਮੀਦਵਾਰਾਂ ਦੇ ਲਈ ਚੈਲੰਜ ਬਣ ਚੁੱਕਿਆ ਹੈ, ਕਿਉਂਕਿ ਇੱਥੇ ਦੱਸਿਆ ਜਾ ਰਿਹਾ ਬਈ ਬਾਹਰ ਬੋਰਡ ਲਾ ਲਿਆ ਜੀ Milk Plant ਦਾ ਤੇ Ethanol ਦੀ ਜਾਂ ਸ਼ਰਾਬ ਦੀ Factory ਇੱਥੇ ਜਿਹੜੀ ਹੈਗੀ ਆ ਲੱਗਣ ਲੱਗੀ ਸੀਗੀ, ਤੇ ਉਹਦੇ ਖਿਲਾਫ ਇੱਥੇ ਇੱਕ ਵੱਡਾ ਮੋਰਚਾ ਲੱਗ ਜਾਂਦਾ ਹੈ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਆਗੂ ਆਉਂਦੇ ਨੇ। ਦੱਸਿਆ ਇਹ ਵੀ ਜਾ ਰਿਹਾ ਵੀ ਇੱਥੇ ਕੋਈ ਵੀ ਪਾਰਟੀ ਦਾ ਉਮੀਦਵਾਰ ਨਹੀਂ ਪਹੁੰਚਿਆ, ਪਰ ਆਗੂ ਇੱਥੇ ਪਾਰਟੀਆਂ ਦੇ ਆ ਰਹੇ ਨੇ। Harpreet Singh Kahlon ਨੇ, ਆਪ ਆਗੂ ਨੇ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ। ਵੱਡੇ ਵੱਡੇ ਇਹਨਾਂ ਦੇ ਫਲੈਕਸ ਵੀ ਲੱਗ ਜਾਂਦੇ ਨੇ ਜਦੋਂ ਚੋਣਾਂ ਰਹਿੰਦੀਆਂ ਨੇ ਪਿਛਲੀਆਂ, ਤਾਂ ਦਾਅਵੇਦਾਰੀ ਇੱਕ ਤਰ੍ਹਾਂ ਨਾਲ ਜਤਾਈ ਸੀਗੀ ਐਮਐਲਏ ਦੀ ਵੀ। ਸੋ ਗੱਲਬਾਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਜੀ, ਬਿਲਕੁਲ।
ਤੁਹਾਡਾ ਹਲਕਾ ਤੇ ਤੁਹਾਡੇ ਹਲਕਾ, ਤੁਹਾਡੀ ਸਰਕਾਰ, ਤੇ ਉਹਦੇ ਵਿੱਚ ਕਹਿੰਦੇ ਜੀ ਆਹ ਕੰਮ ਹੋ ਰਿਹਾ ਜੀ, Ethanol ਦੀ ਲੱਗਣ ਲੱਗੀ ਹੈ Factory.
ਬਿਲਕੁਲ ਜੀ, ਆ ਸਾਰਾ ਪੰਦਰਾਂ ਦਿਨ ਪਹਿਲਾਂ ਜਿਹੜਾ ਪਤਾ ਲੱਗਿਆ ਕਿ ਕੋਈ ਬਾਹਰੋਂ ਅੰਮ੍ਰਿਤਸਰ ਸਾਹਿਬ ਤੋਂ ਆ ਕੇ ਕੋਈ ਇੰਡਸਟਰੀਲਿਸਟ Milk Plant ਦਾ ਬੋਰਡ ਲਗਾ ਕੇ ਅੰਦਰ Ethanol ਦਾ ਪਲਾਂਟ ਲੱਗ ਰਿਹਾ। ਜਿਵੇਂ ਹੀ ਸਾਨੂੰ ਪਤਾ ਲੱਗਿਆ, ਸਾਡੇ ਏਰੀਏ ਦੇ ਲੋਕਾਂ ਨੇ ਇਕੱਠ ਕੀਤਾ ਤੇ ਅਸੀਂ ਉੱਥੇ ਪਹੁੰਚੇ। ਪਹੁੰਚਣ ਤੋਂ ਬਾਅਦ, ਕਿਉਂਕਿ ਇੱਕ ਤਾਂ ਇਹ ਜੰਗਲ ਦੇ ਨਾਲ ਵਾਲਾ ਬਿਲਕੁਲ ਸਾਫ਼ ਸੁਥਰਾ ਏਰੀਆ ਹੈ, ਇੱਧਰ ਇਸ ਜਿਹੜਾ ਰੋਡ ਹੈ, ਇਸ ਰੋਡ ਤੋਂ ਆਉਣ ਜਾਣ ਵੀ ਬਹੁਤ ਘੱਟ ਹੈ ਤੇ ਆਲੇ ਦੁਆਲੇ ਪਿੰਡ ਨੇ, ਮੇਨ ਰੋਡ ਸਾਡਾ ਇੱਕ ਅੱਗੇ ਲੱਗਦਾ ਪਿਆ। ਜਦੋਂ ਪਤਾ ਲੱਗਿਆ, ਅਸੀਂ ਤੁਰੰਤ ਜਨਤਾ ਦੇ ਵਿੱਚ, ਆਪਣੇ ਪਬਲਿਕ ਦੇ ਵਿੱਚ, ਲੋਕਾਂ ਦੇ ਕੋਲ ਪਹੁੰਚੇ ਤੇ ਜਿੱਥੋਂ ਤੱਕ ਇਸ ਯੂਨਿਟ ਨੂੰ Ethanol ਦੀ ਲੱਗਣ ਦੀ ਗੱਲ ਹੈ, ਮੈਂ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਮ ਆਦਮੀ ਪਾਰਟੀ ਤੇ ਸਰਕਾਰ ਦਾ ਵੀ ਹਿੱਸਾ, director Punjab State Warehousing Corporation ਦਾ, ਮੇਰਾ ਸਪਸ਼ਟ ਜਿਹਾ ਇੱਕ ਸਟੈਂਡ ਹੈ ਕਿ ਇਹ Ethanol ਦਾ ਪਲਾਂਟ ਸਾਡੇ ਇਸ ਸਾਫ ਸੁਥਰੇ ਏਰੀਏ ਦੇ ਵਿੱਚ, ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ, ਔਰ ਇਹ ਸ਼੍ਰੀ ਅਨੰਦਪੁਰ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਬਹੁਤ ਹੀ ਜੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਜੇ ਇੱਥੇ ਵਾਤਾਵਰਨ, ਸਾਫ਼ ਸੁਥਰਾ ਮਾਹੌਲ ਹੈ ਤਾਂ ਇਸ ਏਰੀਏ ਦਾ, ਉਹ ਕਿਸੇ ਵੀ ਕੀਮਤ ਤੇ ਅਸੀਂ ਨਹੀਂ ਵਿਗੜਨ ਦੇਵਾਂਗੇ।
ਤੁਸੀਂ ਕਹਿੰਦੇ ਵਿਗੜਨ ਨਹੀਂ ਦੇਵਾਂਗੇ, ਪਰ ਇਜਾਜ਼ਤ ਤਾਂ ਤੁਹਾਡੀਆਂ ਸਰਕਾਰਾਂ ਦਿੰਦੀਆਂ ਬਾਈ ਜੀ। ਤੁਹਾਡੀ ਸਰਕਾਰ ਨੇ ਐਨਓਸੀ, ਕਿਉਂਕਿ ਇੱਕ ਜੇ ਇਹ ਸੈਂਟਰ ਦਾ ਪ੍ਰੋਜੈਕਟ ਸੀ ਤਾਂ ਐਨਓਸੀ ਜਿਹੜੀ ਸਟੇਟ ਦੇ ਵਿੱਚ ਲੱਗਦੀ ਆ, ਉਹ ਸਟੇਟ ਵੀ ਤਾਂ ਦਿੰਦੀ ਹੈ। ਉਹ ਕਹਿੰਦੇ ਦੋ ਹਜ਼ਾਰ ਬਾਈ 'ਚ ਦੇ ਦਿੱਤੀ ਸੀਗੀ ਜੀ।
ਦੇਖੋ, ਜਿੱਥੋਂ ਤੱਕ ਸਰਕਾਰਾਂ ਦੀ ਗੱਲ ਹੈ, ਇਹ ਜਿਹੜਾ ਪ੍ਰੋਜੈਕਟ ਹੈ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦਾ। ਜਿਹੜਾ ਇਹਦਾ ਹੁਣੇ ਮੈਂ ਨੈਟ ਤੇ ਵੀ ਦੇਖਿਆ, ਜਿਹੜਾ ਇਹਦਾ ਆਪਣਾ Ethanol ਹੈ, ਇਹ ਕੰਪਨੀਜ਼ ਦੇ ਨਾਲ ਕੰਟੈਕਟ ਹੁੰਦਾ, ਤੇਲ ਕੰਪਨੀਜ਼ ਦੇ ਨਾਲ, ਕਿਉਂਕਿ ਮੇਰਾ ਵੀ ਬੀ ਪੀ ਸੀ ਐਲ ਦਾ ਪੈਟਰੋਲ ਪੰਪ ਹੈ, ਬੀ ਪੀ ਸੀ ਐਲ ਦੇ ਨਾਲ ਇਹਦਾ ਐਗਰੀਮੈਂਟ ਹੁਣੇ ਮੇਰੇ ਕਿਸੇ ਦੋਸਤ ਨੇ ਇੱਥੇ ਦਿਖਾ ਲਿਆ ਹੈਗਾ। ਇਹ ਸੈਂਟਰ ਗਵਰਨਮੈਂਟ ਦੀਆਂ ਹੀ ਉਹ ਜਿਹੜੀਆਂ ਕੰਪਨੀਜ਼ ਹੈ ਤੇਲ, ਉਹ ਵੀ ਉਹਨਾਂ ਦੇ ਅੰਡਰ ਆਉਂਦੀਆਂ ਤੇ ਜਿਹੜਾ Ethanol ਦਾ ਜਿਹੜਾ ਯੂਨਿਟ ਹੈ, ਇਹ ਵੀ ਉਹਨਾਂ ਦੇ ਅੰਡਰ ਹੀ ਆਉਂਦਾ। ਜਿੱਥੇ ਤੱਕ ਗੱਲ ਰਹਿ ਗਈ ਸਰਕਾਰਾਂ ਦੀ ਔਰ ਸਟੇਟ ਦੀ, ਹਰ ਸਰਕਾਰ ਦਾ ਮੁਖੀ ਚਾਹੁੰਦਾ ਕਿ ਮੇਰੇ ਪੰਜਾਬ ਦੇ ਵਿੱਚ ਆ ਕੇ ਇਨਵੈਸਟਮੈਂਟ ਹੋਵੇ। ਇਹ 'ਚ ਨੋ ਡਾਊਟ ਕਿ ਜਦੋਂ ਇੰਡਸਟਰੀਜ਼ ਲੱਗੇਗੀ ਤਾਂ ਹੀ ਕੋਈ ਵੀ ਸੂਬਾ ਤਰੱਕੀ ਕਰੇਗਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ। ਸਾਡੀਆਂ ਸਰਕਾਰਾਂ, ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਾਹਰ ਵੀ ਜਾਂਦੇ ਨੇ ਕਿ ਹਾਂ ਪ੍ਰੋਜੈਕਟ ਲੈ ਕੇ ਆਈਏ, ਪਰ ਜਿੱਥੋਂ ਤੱਕ ਇਹਦੀ ਕੋਈ ਐਨ ਓ ਸੀ ਅਪਲਾਈ ਹੁੰਦੀ ਹੈ, ਅਲੱਗ-ਅਲੱਗ ਡਿਪਾਰਟਮੈਂਟ ਡਿਪਾਰਟਮੈਂਟਸ ਨੇ। ਜੇ ਕੋਈ ਸੀ ਐਲ ਯੂ ਲੈਣੀ, ਪੁੱਡਾ ਦੇ ਕੋਲ ਜਾਏਗਾ, ਕਿਉਂਕਿ ਇੰਡਸਟਰੀ ਲੱਗਦੀ ਤੇ ਉਹਦੇ 'ਚ ਇਹ ਕੋਈ ਕੰਡੀਸ਼ਨ ਨਹੀਂ ਹੈ ਕਿ ਸੀ ਐਮ ਹੀ ਉਹਨੂੰ ਕੋਈ ਸਾਈਨ ਕਰੇਗਾ। ਸੀ ਐਮ ਸਾਹਿਬ ਦੇ ਕਿਤੇ ਵੀ ਸਾਈਨ ਨਹੀਂ ਹੁੰਦੇ। ਤੁਸੀਂ ਕੋਈ ਇੰਡਸਟਰੀ ਲਗਾਣੀ, ਅਲੱਗ-ਅਲੱਗ ਮਹਿਕਮੇ ਜਾਓਗੇ, ਉਹ ਉੱਥੇ ਅਗਰ ਕੰਡੀਸ਼ਨਸ ਪੂਰੀਆਂ ਹੁੰਦੀਆਂ ਤਾਂ ਉਹ ਮਹਿਕਮੇ
ਉੱਥੇ ਦੇ ਉੱਥੇ ਦੇ ਵਿਧਾਇਕ ਦੇ ਉਹਦੇ 'ਚ ਤਾਂ ਹੁੰਦੀ ਹੈ ਨਾ ਸਰ, ਜਿਹੜੀ ਉੱਥੇ ਦਾ ਜਿਹੜਾ ਵਿਧਾਇਕ ਆ, ਉਹ ਉਹਦੀ ਨਜ਼ਰ ਦੇ ਵਿੱਚ ਤਾਂ ਸਾਰਾ ਕੁਝ ਹੁੰਦਾ ਨਾ।
ਜਿੱਥੋਂ ਤੱਕ ਵਿਧਾਇਕ ਸਾਹਿਬ ਦੀ ਗੱਲ ਆ, ਉਹ ਵੀ ਸਾਡੀ ਪਾਰਟੀ ਦੇ ਵਿਧਾਇਕ ਸਾਹਿਬ ਨੇ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਅਗਰ ਇੱਕ ਗਲੀ ਵੀ ਬਣਨੀ ਹੋਵੇ, ਬੀਡੀਪੀਓ ਨੂੰ ਜਾਂ ਡੀਸੀ ਸਾਹਿਬ ਨੇ ਗ੍ਰਾਂਟ ਵੀ ਜਾਰੀ ਕਰਨੀ ਹੁੰਦੀ, ਪਰ ਜਿਹੜੀਆਂ ਗਲੀਆਂ, ਜੋ ਸੱਚਾਈ ਅੱਜ ਤੱਕ ਪੰਜਾਬ ਦੀ ਰਾਜਨੀਤੀ, ਉਹ ਵੀ ਜਿਹੜੀ ਲਿਸਟ ਐਮਐਲਏ ਆਫਿਸ ਤੋਂ ਜਾਂਦੀ ਹੈ। ਪਰ ਇਹਦੇ ਬਾਰੇ ਉਹਨਾਂ ਦਾ ਕੀ ਜਵਾਬ ਹੈ ਜਾਂ ਇਹਦੇ ਵਾਸਤੇ ਕੋਈ ਬਿਹਤਰ ਕੀ ਦੱਸ ਸਕਦੇ ਨੇ, ਉਹ ਵਿਧਾਇਕ ਸਾਹਿਬ ਹੀ ਦੱਸ ਸਕਦੇ ਨੇ।
ਤੁਸੀਂ ਸਪੀਚ ਦਿੱਤੀ ਹੈ, ਲੋਕਾਂ ਨੂੰ ਕਿਹਾ ਮੈਂ ਤੁਹਾਡੇ ਨਾਲ ਆ, ਪਰ ਕਿਸੇ ਵੀ ਲੀਡਰ ਦੇ ਉੱਤੇ ਵਿਸ਼ਵਾਸ ਨਾ ਕਰਿਓ। ਤੁਸੀਂ ਇੱਥੇ ਤੋਂ ਹੀ, ਇੱਥੇ ਸਾਹਮਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਆ, ਇੱਧਰ ਨੂੰ ਹੱਥ ਕਰਕੇ ਕਸਮ ਖਲਵਾਇਓ। ਤੁਸੀਂ ਵੀ ਮੰਨਦੇ ਹੋ ਵੀ ਅੱਜ ਲੀਡਰਾਂ ਦੇ ਉੱਤੇ ਵਿਸ਼ਵਾਸ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਜੀ?
ਦੇਖੋ, ਮੈਂ ਵੀ ਪੋਲੀਟੀਕਲ ਲੀਡਰ ਹਾਂ, ਇਹਦੇ ਵਿੱਚ ਤਾਂ ਇਹ ਸੱਚਾਈ ਤਾਂ ਇਹ ਹੈ ਕਿ ਅੱਜ ਪਹਿਲਾਂ ਲੀਡਰਾਂ ਦਾ ਇਹ ਨਹੀਂ ਪਤਾ ਹੁੰਦਾ ਕਿ ਸਵੇਰੇ ਕਿਹੜੀ ਪਾਰਟੀ 'ਚ ਹੈ, ਦੁਪਹਿਰ ਨੂੰ ਕਿਹੜੀ ਪਾਰਟੀ 'ਚ ਹੈ, ਸ਼ਾਮ ਨੂੰ ਕਿਹੜੀ ਪਾਰਟੀ 'ਚ ਹੈ। ਔਰ ਜਿੱਥੇ ਤੱਕ ਲੀਡਰ ਲੀਡਰਾਂ ਦੀ ਗੱਲ ਕਰੀਏ, ਜਿੰਨਾ ਕੁ ਮੈਂ ਪ੍ਰੈਕਟੀਕਲੀ ਦਸ ਸਾਲ ਤੋਂ ਰਾਜਨੀਤੀ ਦੇ ਵਿੱਚ ਸਰਗਰਮ ਹੋਇਆ, ਮੇਰਾ ਪਰਿਵਾਰਕ ਵੈਸੇ ਰਾਜਨੀਤਿਕ ਸੀ, ਪਹਿਲਾਂ ਕਿਸੇ ਹੋਰ ਪਾਰਟੀ ਸੀ, ਜਦੋਂ ਸਰਕਾਰ ਬਣੀ, ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਆਈ, ਉਦੋਂ ਤਾਂ ਮੈਂ ਪਾਰਟੀ ਦੇ ਨਾਲ ਨਾਲ ਲੱਗਿਆ ਹੋਇਆ। ਪਰ ਜਿਹੜੀ ਰਾਜਨੀਤੀ ਹੈ ਜਾਂ ਲੀਡਰ ਸਾਹਿਬਾਨ ਨੇ, ਮੈਂ ਔਨ ਰਿਕਾਰਡ ਵੀ ਇਹ ਕਹਿੰਦਾ ਕਿ ਜੋ ਕਹਿੰਦੇ ਨੇ ਉਹ ਕੋਈ ਪਰਫੈਕਟ ਜਾਂ ਕੋਈ ਸੱਚ ਮੈਨੂੰ ਨਹੀਂ ਲੱਗਦਾ ਕਿ ਸੌ ਪਰਸੈਂਟ ਸੱਚ ਹੁੰਦਾ। ਮੈਂ ਹਰ ਇੱਕ ਨੂੰ ਪੰਜੇ ਉਂਗਲਾਂ ਬਰਾਬਰ ਨਹੀਂ ਹੈ, ਪਰ ਮੈਂ ਇੰਨਾ ਕਹਿ ਸਕਦਾ ਕਿ ਅੱਸੀ ਨੱਬੇ ਪਰਸੈਂਟ ਲੀਡਰ ਦੀਆਂ ਗੱਲਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਇਹ ਇਸ ਕਰਕੇ ਮੈਂ ਗੱਲ ਕਹਿ ਰਿਹਾ ਕਿਉਂਕਿ ਇਹ ਮੁੱਦਾ ਅਹਿਮ ਹੈ, ਮੁੱਦਾ ਲੋਕਾਂ ਦੀ ਇੰਡਸਟਰੀ, ਲੋਕਾਂ ਦੀ ਜਾਨ ਨਾਲ ਜੁੜਿਆ ਹੋਇਆ। ਸਾਡੇ ਵਿਧਾਨ ਸਭਾ ਰੋਪੜ ਦੇ ਵਿੱਚ ਇੱਕ ਅੰਬੂਜਾ Factory ਤੁਹਾਡੇ ਏਰੀਆ ਦੇ ਵਿੱਚ ਲੱਗੀ ਹੈ। ਤੁਸੀਂ ਮੈਂ ਤੁਹਾਡੇ ਬਾਰੇ ਦੱਸਣਾ ਜਾਂ ਤੁਹਾਡੇ ਚੈਨਲ ਬਾਰੇ ਦੱਸਣਾ ਮੈਨੂੰ ਚੰਗਾ ਨਹੀਂ ਲੱਗਦਾ ਕਿ ਪੂਰਾ ਇੰਡੀਆ ਹੀ ਜਾਣਦਾ, ਬਾਹਰ ਬੈਠੇ ਲੋਕ ਵੀ ਤੁਹਾਨੂੰ ਬਹੁਤ ਪਸੰਦ ਕਰਦੇ, ਤੁਸੀਂ ਵੀ ਆਪਣੇ ਇਲਾਕੇ ਦੀ ਲੜਾਈ ਲੜਦੇ ਆ। ਜਦੋਂ ਕੋਈ ਇੰਡਸਟਰੀ ਜਾਂ ਯੂਨਿਟ ਸਥਾਪਿਤ ਹੋ ਜੇ, ਉਸ ਨੂੰ ਬੰਦ ਕਰਨਾ ਲੀਡਰਾਂ ਦੇ ਹੱਥ 'ਚ ਵੀ ਨਹੀਂ ਰਹਿੰਦਾ ਤੇ ਫਿਰ ਪਬਲਿਕ ਦੇ ਹੱਥ 'ਚ ਵੀ ਨਹੀਂ ਰਹਿੰਦਾ ਤੇ ਫਿਰ ਕੋਰਟ ਕਚਹਿਰੀਆਂ ਵੀ ਨਹੀਂ ਬੰਦ ਹੋਣ ਦਿੰਦੀਆਂ ਹੈਗੀਆਂ। ਇਸ ਗੱਲ ਦਾ ਸਬੂਤ ਮੇਰੇ ਵਿਧਾਨ ਸਭਾ ਹਲਕਾ ਦੇ ਵਿੱਚ ਘਨੌਲੀ ਬੈਲਟ ਦੇ ਵਿੱਚ ਅੰਬੂਜਾ Factory ਹੈ। ਉੱਥੇ ਕੀ ਹੋਇਆ ਸੀਗਾ? ਉੱਥੇ ਅਸੀਂ ਵੋਟਾਂ ਲਈਆਂ, ਹਰ ਤੀਸਰੇ ਬੰਦੇ ਨੇ ਸਾਨੂੰ ਵੋਟ ਪਾਈ। ਉੱਥੇ ਦੇ ਲੋਕਾਂ ਦਾ ਇੱਕੋ ਹੀ ਮਸਲਾ ਸੀ ਕਿ ਬਿਮਾਰੀਆਂ ਦੇ ਨਾਲ ਅਸੀਂ ਮਰ ਰਹੇ ਹਾਂ ਤੇ ਰੁਜ਼ਗਾਰ ਬਾਹਰਲੇ ਲੋਕ ਲੈ ਰਹੇ ਆ। ਜਦੋਂ ਕੋਈ ਇੰਡਸਟਰੀ ਲੱਗਦੀ ਹੈ ਤੇ ਉਹਦੇ ਵਿੱਚ ਕਈ ਮੋਹਤਬਾਰ ਹੋ ਜਾਂਦੇ, ਕੋਈ ਲੀਡਰ, ਕਿਉਂਕਿ ਇਹ ਇੰਡਸਟਰੀ ਲੱਗੀ ਅਕਸਰ ਕਿਸੇ ਨੇ ਜ਼ਮੀਨ ਵੀ ਦਵਾਈ ਹੈ। ਸੁਣਨ ਚ ਆਇਆ ਕਿ ਛੇ ਮਹੀਨੇ ਪਹਿਲਾਂ ਇੱਕ ਆਫਿਸ ਵੀ ਖੁੱਲ੍ਹ ਗਿਆ ਸੀ ਛੋਟਾ ਜਿਹਾ Nurpurbedi, ਨਹੀਂ ਲੋਕਾਂ ਨੂੰ ਪਤਾ ਲੱਗਿਆ। ਹੌਲੀ ਹੌਲੀ ਬਿਲਡਿੰਗ ਬਣਨ ਲੱਗੀ ਤਾਂ ਪਬਲਿਕ ਨੂੰ ਪਤਾ ਲੱਗਿਆ, ਲੀਡਰ ਸਾਨੂੰ ਸਾਨੂੰ ਵੀ ਹੁਣੇ ਪਤਾ ਲੱਗਿਆ। ਪਰ ਜਦੋਂ ਇਹ ਇੰਡਸਟਰੀ ਲੱਗ ਜਾਂਦੀ ਫਿਰ ਇਹਨੂੰ ਰੋਕਣਾ ਸੰਭਵ ਨਹੀਂ ਹੈ। ਪਰ ਹੁਣ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਕਹਿ ਰਿਹਾ ਕਿ ਇਹ ਇੰਡਸਟਰੀ Harpreet Singh Kahlon ਦੇ ਜੀਂਦਿਆਂ ਹੁੰਦਿਆਂ ਇਹ ਯੂਨਿਟ ਸਥਾਪਿਤ ਨਹੀਂ ਹੋਏਗਾ। ਇਹਦਾ ਸਟਾਰਟਿੰਗ ਪੁਆਇੰਟ ਵੀ ਇਹ ਹੈ, ਐਂਡ ਪੁਆਇੰਟ ਵੀ ਇਹੀ ਹੈ ਕਿ ਮਰ ਜਾਂਗਾ ਤਾਂ ਲੱਗ ਜੇਗੀ, ਜੇ ਜੀਂਦਾ ਤਾਂ Ethanol ਦਾ ਪਲਾਂਟ ਨਹੀਂ ਲੱਗਣ ਦੇਵਾਂਗਾ।
ਅੱਛਾ ਜੀ, ਤੇ ਹੁਣ ਬਹੁਤ ਸਾਰੇ ਲੋਕ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਤਾਂ ਇੱਥੇ ਤੁਸੀਂ ਕਿਹਾ ਸੀ ਵੀ ਚਾਹੇ ਜੇ Milk Plant ਲਾਉਣਾ, ਹੋਰ ਕੋਈ ਲਾਉਣਾ, ਉਹਨਾਂ ਰੁਜ਼ਗਾਰ ਮਿਲੂਗਾ। ਉਹ ਕਹਿੰਦੇ ਸੀ ਉਹ ਵੀ ਨਹੀਂ ਲੱਗਣ ਦੇਣਾ ਜੀ। ਲੋਕਾਂ ਦਾ ਇਹ ਮਤ ਹੈ ਜੀ।
ਦੇਖੋ, ਹਰ ਇੱਕ ਬੰਦੇ ਦੀ ਆਪਣੀ ਨਿੱਜੀ ਸੋਚ ਹੋ ਸਕਦੀ। ਜੇ ਮੈਂ ਲੀਡਰ ਹਾਂ ਜਾਂ ਮੈਂ ਆਪਾਂ ਕਹਿੰਦੇ ਕਿ ਮੇਰਾ ਪਰਿਵਾਰ ਮੇਰਾ ਹਲਕਾ, ਮੇਰੀ ਆਪਣੀ ਸੋਚ ਹੈ, ਕਿਸੇ ਦੀ ਕੋਈ ਨਿੱਜੀ ਸੋਚ ਹੋ ਸਕਦੀ। ਜੇ ਉਹ ਲੋਕ ਉਹ ਚਾਹੁੰਦੇ ਤਾਂ ਮੈਂ ਉਹਨਾਂ ਦੇ ਨਾਲ ਆ, ਪਰ ਮੇਰੀ ਸੋਚ, ਪਰ ਜਿਸ ਚੀਜ਼ ਦੇ ਨਾਲ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਹੈ, ਮੈਂ ਉਸ ਦੇ ਵਿਰੁੱਧ ਹੈ। ਅਗਰ ਕੋਈ ਕੱਲ੍ਹ ਨੂੰ ਕੋਈ ਹੋਟਲ ਇੰਡਸਟਰੀ ਬਣਦੀ, ਇੱਕ ਸਾਡੇ ਕਿੱਕਰ ਲੋਜ ਹੈ, ਮੈਂ ਕਹਿੰਦਾ ਕੋਈ ਸੀ ਐਮ ਬਣੇ, ਕੋਈ ਮਿਨਿਸਟਰ ਬਣੇ, ਬਾਹਰੋਂ ਲੋਕ ਆਉਂਦੇ ਨੇ ਕਿੱਕਰ ਲੋਜ, ਸਾਡੇ ਲੋਕਾਂ ਨੂੰ ਵੀ ਰੁਜ਼ਗਾਰ ਮਿਲਦਾ। ਕੋਈ ਇੱਥੇ ਹੋਟਲਸ ਬਣ, ਕੋਈ ਹੋਰ ਕੋਈ ਸਾਫ਼ ਸੁਥਰੀ ਜਿਹੜੀ ਵਿਦਆਊਟ ਪੋਲੂਸ਼ਨ ਹੈ ਕੋਈ ਯੂਨਿਟ ਆਵੇ ਤਾਂ ਮੈਂ ਉਸ ਦੇ ਵਿਰੋਧ 'ਚ ਨਹੀਂ ਹੈ। ਮੈਂ ਚਾਹੁੰਦਾ ਕਿ ਪਰ ਜਿਹੜਾ ਜਿਸ ਦੇ ਨਾਲ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਹੈ, ਲੋਕਾਂ ਦੀ ਜ਼ਿੰਦਗੀ ਦਾ ਖਾਤਮਾ ਖਾਤਮਾ ਹੋ ਸਕਦਾ, ਉਹ ਯੂਨਿਟ ਇੱਥੇ ਨਹੀਂ ਸਥਾਪਿਤ ਹੋਏਗਾ।
ਬਿਲਕੁਲ। ਸੋ ਇਹ ਜਿਹੜੀ ਹੈਗੀ ਹੈ ਸਾਹਮਣੇ Factory ਲੱਗਣ ਜਾ ਰਹੀ ਹੈ ਤੇ ਕਾਹਲੋਂ ਸਾਹਿਬ ਨੇ ਇੱਥੋਂ ਸਪੀਚ ਦਿੱਤੀ ਤੇ ਉਹਦੇ ਵਿੱਚ ਇੱਕ ਚਾਰ ਵੱਜ ਕੇ ਬੱਤੀ ਮਿੰਟ ਦੇ ਉੱਤੇ ਕੋਈ ਮੀਟਿੰਗ ਦੀ ਗੱਲ ਕੀਤੀ ਆ। ਉਹ ਕਿਹੜੀਆਂ ਮੀਟਿੰਗਾਂ ਹੋਣ ਲੱਗੀਆਂ ਜੀ ਇਸ ਬਾਬਤ? ਜਿਵੇਂ ਕਹਿੰਦੇ ਆ ਵੀ ਚੰਗੇ ਬੰਦੇ ਮਾੜੇ ਬੰਦੇ ਹਰੇਕ ਥਾਂ ਹੁੰਦੇ ਆ, ਕਿ ਮਾੜੇ ਬੰਦੇ ਕੋਈ ਮੀਟਿੰਗ ਕਰਨ ਲੱਗ ਗਏ ਆ ਜੀ?
ਦੇਖੋ, ਕਈ ਗੱਲਾਂ ਮੈਂ ਸਾਡਾ ਸਿਰਫ ਅੱਜ ਦੀ ਡੇਟ 'ਚ ਮਸਲਾ ਇਹ ਹੈ ਕਿ ਮੈਂ ਕਿਸੇ 'ਤੇ ਇਲਜ਼ਾਮਬਾਜ਼ੀ ਜਾਂ ਮੈਂ ਕਿਸੇ 'ਤੇ ਨਹੀਂ, ਮੇਰਾ ਮਸਲਾ ਇਹ ਹੈ ਕਿ ਮੈਂ ਇਸ ਮਸਲੇ ਨੂੰ ਬਹੁਤ ਗੰਭੀਰਤਾ ਨਾਲ ਪਰਸਨਲੀ ਪਰਸਨਲੀ ਲਿਆ ਹੋਇਆ, ਕਿਉਂਕਿ ਮੇਰੇ ਏਰੀਏ ਦਾ ਮਸਲਾ। ਸੋ ਮੈਂ ਇਸ ਮਸਲੇ ਨੂੰ ਨੇਪਰੇ ਚਾੜ੍ਹਨਾ ਚਾਹੁੰਦਾ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਕੋਈ ਕਿਤੇ ਕਮੀ ਰਹਿ ਜੇ ਵੀ ਇਹ ਯੂਨਿਟ ਸਥਾਪਿਤ ਨਾ ਹੋ ਜੇ। ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਜਦੋਂ ਧਰਨੇ ਲੱਗਦੇ ਆ ਤਾਂ ਸਭ ਤੋਂ ਵੱਧ ਫਾਇਦੇ ਲੀਡਰਾਂ ਦੇ ਹੁੰਦੇ ਆ।
ਧਰਨਾ ਲੱਗਦਾ, ਇੰਡਸਟਰੀਲਿਸਟ ਹੋਏਗੀ ਜਾਂ ਕਿਸੇ ਦੇ ਵੀ ਵਿਰੁੱਧ ਹੋਏਗਾ, ਸਭ ਤੋਂ ਪਹਿਲਾਂ ਅਪਰੋਚ ਲੀਡਰ ਸਾਹਿਬਾਨਾਂ ਨਾਲ ਕੀਤੀ ਜਾਂਦੀ। ਇਹ ਸੱਚਾਈ ਹੈ, ਇਹਨੂੰ ਕੋਈ ਵੀ ਬੰਦਾ ਚੈਲੰਜ ਨਹੀਂ ਕਰ ਸਕਦਾ। ਫਿਰ ਜਦੋਂ ਧਰਨੇ ਲੱਗਦੇ ਨੇ, ਧਰਨਿਆਂ ਨੂੰ ਫਿਰ ਡਿਵਾਈਡ, ਉਹਨਾਂ ਨੂੰ ਆਪਸ ਵਿੱਚ ਲੜਾਇਆ ਝਗੜਾਇਆ ਜਾਂਦਾ। ਫਿਰ ਧਰਨੇ ਕਈ ਵਾਰੀ ਬੜੇ ਦੂਸਰੀ ਤਰਫ ਨੂੰ ਚੱਲ ਪੈਂਦੇ, ਆਪਸ ਵਿੱਚ ਚਾਚੇ ਤਾਇਆਂ ਦੇ ਭਰਾ, ਸਗੇ ਭਰਾ ਇੱਕ ਦੂਸਰੇ ਵਿਰੁੱਧ ਹੋ ਜਾਂਦੇ। ਇਸ ਕਰਕੇ ਮੈਂ ਇਸ ਧਰਨੇ ਨੂੰ, ਇਹ ਕੋਈ ਆਮ ਧਰਨਾ ਨਹੀਂ ਹੈ, ਮੈਂ ਇਸ ਧਰਨੇ ਨੂੰ ਕਿਸੇ ਵੀ ਪਾਸਿਓਂ ਕਿਸੇ ਵੀ ਛੋਟੇ ਵੱਡੇ ਲੀਡਰ ਦੇ ਚਾਹਣ ਨਾਲ ਇਸ ਧਰਨੇ ਨੂੰ ਮੈਂ ਖਤਮ ਨਹੀਂ ਹੋ ਹੋਣ ਦੇਣਾ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਤੇ ਬਾਈ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਵਿਆਹਾਂ ਸ਼ਾਦੀਆਂ ਦੇ ਵੀ ਦੇਖਦੇ ਹਾਂ, ਹੋਰ ਸਮਾਗਮਾਂ ਦੇ ਵਿੱਚ ਦੇਖਦੇ ਹਾਂ, ਕਿਸੇ ਦੀ ਮੌਤ ਹੋ ਗਈ, ਕਿਸੇ ਦਾ ਵਿਆਹ, ਕਿਸੇ ਦਾ ਜਨਮ ਦਿਨ, ਉਦੋਂ ਲੀਡਰ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਵੱਧ ਤੋਂ ਵੱਧ ਜੇ ਕਿਸੇ ਦੇ ਮਾਰ ਧਾੜ ਤੱਕ ਵੀ ਦੋਸ਼ ਲਾਏ ਹੋਣ ਨਾ ਵੀ ਮੈਂ ਉਹਨੂੰ ਐਵੇਂ ਕਰ ਦਾਂਗਾ, ਉਹ ਫਿਰ ਵਿਆਹਾਂ 'ਚ ਇਕੱਠੇ ਹੋ ਜਾਂਦੇ। ਉਦੋਂ ਕਹਿੰਦੇ ਜੀ ਉਹ ਅਸੀਂ ਰਾਜਨੀਤੀ ਤੋਂ ਉੱਤੇ ਉੱਠ ਕੇ ਬਾਈ ਆ ਗਏ ਆ। ਤੇ ਇਹ ਜਦੋਂ ਇਹੋ ਜਿਹੇ ਮਸਲੇ ਹੁੰਦੇ ਆ ਜੀ, ਅੱਜ ਮੈਂ ਕਹਿੰਦਾ ਚਾਰੇ ਉਮੀਦਵਾਰ ਇਕੱਠੇ ਹੋਣੇ ਚਾਹੀਦੇ ਸੀ ਵੀ ਅਸੀਂ ਜੀ ਉਦੋਂ ਤੱਕ ਨਹੀਂ ਇੱਥੇ ਆਪਾਂ ਰਿਜੈਕਟ ਕਰਦੇ ਹਾਂ ਵੀ ਉਦੋਂ ਤੱਕ ਇਲੈਕਸ਼ਨ ਦਾ ਐਲਾਨ ਨਹੀਂ ਹੋਊਗਾ ਜਦੋਂ ਤੱਕ ਇਹਦਾ ਮਸਲਾ ਹੱਲ ਨਹੀਂ ਹੋਊਗਾ। ਸਮੱਸਿਆ ਦੇ ਉੱਤੇ ਕਿਉਂ ਨਹੀਂ ਰਾਜਨੀਤੀ ਤੋਂ ਉੱਤੇ ਹੋ ਕੇ ਇਕੱਠੇ ਹੁੰਦੇ ਜੀ?
ਦੇਖੋ ਤਾਂ ਹੁਣ ਹਰ ਇੱਕ ਲੀਡਰ, ਹੁਣ ਮੈਂ ਮੈਂ ਤਾਂ ਆਪਣੀ ਆਪਣੀ ਦੱਸ ਸਕਦਾ ਕਿ ਮੈਂ ਏਰੀਏ ਦੇ ਨਾਲ ਆ। ਲੀਡਰ ਇਹਨਾਂ ਲੋਕਾਂ ਨੇ ਚੁਣਨਾ। ਚਾਰ ਤਰੀਕ ਨੂੰ, ਇੱਕ ਤਰੀਕ ਨੂੰ VOTING ਹੈ, ਚਾਰ ਨੂੰ ਰਿਜ਼ਲਟ ਆਉਣਾ, ਐਮਪੀ ਬਣਨਾ, ਕੋਠੀਆਂ ਮਿਲਣੀਆਂ, ਕਾਰਾਂ, ਜਿਪਸੀਆਂ, ਸਹੂਲਤਾਂ, ਮਰਨੇ ਦਮ ਤੱਕ ਸਹੂਲਤਾਂ ਮਿਲਣੀਆਂ। ਕਿਹਨਾਂ ਨੇ ਦੇਣੀਆਂ? ਇਹਨਾਂ ਲੋਕਾਂ ਨੇ ਦੇਣੀਆਂ। ਇਹ ਤਾਂ ਸਾਨੂੰ ਜਾਗਰੂਕ ਹੋਣਾ ਚਾਹੀਦਾ। ਸਾਨੂੰ ਹੁਣ ਸਾਡੇ ਪੰਜਾਹ ਸੌ ਪਿੰਡਾਂ ਦਾ ਮਸਲਾ ਹੈ, ਉਹ ਅਸੀਂ ਦੇਖਣਾ ਕਿ ਅਸੀਂ ਲੀਡਰਾਂ ਤੋਂ ਕੀ ਕਮਿਟਮੈਂਟ ਲੈਣੀ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਮੈਨੂੰ ਚਾਹੇ ਸੀਐਮ ਜਿੱਥੋਂ ਉਹਨਾਂ ਨੂੰ ਕਿਹਾ ਵੀ ਜਿੱਥੇ ਸੀਐਮ ਸਾਹਿਬ ਦੇ ਅੱਗੇ ਵੀ ਜਾਣਾ ਪਿਆ, ਸੀਐਮ ਸਾਹਿਬ ਤੱਕ ਪਹੁੰਚ ਕਰਾਂਗੇ। ਅਗਰ ਫੇਰ ਕੋਈ ਗੱਲ ਵਿਗੜਦੀ ਹੈ, ਤੁਸੀਂ ਅੱਗੇ ਹੋਗੇ, ਮੈਂ ਪਿੱਛੇ ਹੋਵਾਂਗਾ, ਪਰ ਮੈਨੂੰ ਕਿਸੇ ਵੀ ਕੀਮਤ ਤੇ ਮੇਰਾ ਚਾਹੇ ਕੋਈ ਆਪਣਾ ਨਿੱਜੀ ਨੁਕਸਾਨ ਵੀ ਹੋ ਜਾਏ, ਮੈਂ ਕਰਵਾਉਣ ਨੂੰ ਆਪਣੇ ਏਰੀਏ ਲਈ ਤਿਆਰ ਹਾਂ।
ਜਿਹੜੇ ਦਲੀਲਾਂ ਇਹ ਦਿੱਤੀਆਂ ਗਈਆਂ ਵੀ ਨਹੀਂ ਜੀ ਕੋਈ ਗੱਲ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੋਣਾ, ਤੁਹਾਡੀ ਪਾਰਟੀ ਜਾਂ ਸਰਕਾਰ ਇਹ ਦੇਣ ਲੱਗ ਗਈ, ਕੀ ਕਾਹਲੋਂ ਸਾਹਿਬ ਫਿਰ ਪਾਰਟੀ ਵੀ ਛੱਡ ਦੇਣਗੇ, ਅਸਤੀਫਾ ਦੇ ਦੇਣਗੇ?
ਅਗਰ ਮੇਰੇ ਰੋਪੜ ਵਿਧਾਨ ਸਭਾ ਹਲਕੇ, ਮੇਰੇ Nurpurbedi ਦੇ ਡੇਢ ਸੌ ਪਿੰਡਾਂ ਦੀ ਜ਼ਿੰਦਗੀ ਦਾ ਕੋਈ ਵੀ ਹੋਇਆ, ਪਾਰਟੀ ਦਾ ਬਹੁਤ ਦੂਰ ਦੀ ਗੱਲ ਹੈ। ਮੈਂ ਪਾਰਟੀ ਤੋਂ ਪਹਿਲਾਂ ਸਟਾਰਟਿੰਗ ਪੁਆਇੰਟ ਵੀ ਇਹ ਕਿਹਾ ਸੀ, ਐਂਡ ਪੁਆਇੰਟ ਵੀ ਹੁਣ ਇਹ ਕਹਿਣ ਲੱਗਿਆ ਕਿ ਮੈਂ ਆਪਣੀ ਮੌਤ ਜਾਨ ਤੱਕ ਗਵਾ ਦਾਂਗਾ, ਪਰ ਮੈਂ Ethanol ਦਾ ਯੂਨਿਟ ਨਹੀਂ ਲੱਗਣ ਦੇਣਾ।
ਇੱਕ ਗੱਲ ਮਾਈਨਿੰਗ ਦੀ ਵੀ ਹੋਈ ਹੈ ਜੀ ਇੱਥੇ, ਇਹਨਾਂ ਲੋਕਾਂ ਦੀ ਵੀ ਚਰਚਾ ਵੀ ਇੱਥੇ ਲਗਾਤਾਰ ਮਾਈਨਿੰਗ ਹੋ ਰਹੀ ਹੈ ਜੀ ਸਰਕਾਰ ਦੇ ਵਿੱਚ। ਹਾਲਾਂਕਿ ਮਾਈਨਿੰਗ ਦਾ ਬਹੁਤ ਵੱਡਾ ਮੁੱਦਾ ਰੱਖਿਆ ਗਿਆ ਸੀਗਾ ਜੀ ਜਦੋਂ ਚੰਨੀ ਸਰਕਾਰ ਵੀ ਸੀਗੀ, ਉਦੋਂ ਰਾਘਵ ਚੱਢਾ ਜੀ ਖੁਦ ਇੱਥੇ ਆਉਂਦੇ ਨੇ, ਤਾਂ ਅੱਜ ਵੀ ਤਾਂ ਉਹ ਉਹੀ ਬਾਈ ਜੀ ਕਹਿੰਦੇ ਲਗਾਤਾਰ ਚੱਲ ਰਿਹਾ ਜੀ, ਉਹਦੇ ਬਾਰੇ ਵੀ ਬੋਲ ਰਹੇ ਹੋ ਤੁਸੀਂ ਜਾਂ ਵੀ ਸਾਡੀ ਪਾਰਟੀ ਹੈ ਚਲੋ ਕੋਈ ਨਾ ਚੁੱਪ ਕਰ ਜਾਓ?
ਦੇਖੋ ਜੀ, ਜਿੱਥੇ ਤੱਕ ਮੇਰੇ ਨਿੱਜੀ ਦੋਸਤ, ਪਾਰਟੀ ਦੇ ਛੋਟਾ ਵਰਕਰ, ਪੰਜਾਬ ਲੈਵਲ ਦਾ ਅਹੁਦੇਦਾਰ ਸਾਹਿਬਾਨ ਜਾਂ ਮੇਰੇ ਇਸ ਏਰੀਏ ਦੇ ਜਿੰਨੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮੇਰੇ ਬਾਰੇ ਅੱਛੇ ਤਰੀਕੇ ਨਾਲ ਪਤਾ ਕਿ ਇਹ ਬੰਦਾ ਕਿਸ ਕਿੰਨਾ ਕੁ ਕਿੰਨਾ ਕੁ ਸਟੈਂਡ ਕਿਸੇ ਵਾਸਤੇ ਲੈ ਸਕਦਾ। ਗੱਲ ਕੀ ਸੀਗੀ, ਸਰਦਾਰ ਭਗਵੰਤ ਸਿੰਘ ਮਾਨ ਦਾ, ਪੰਜਾਬ ਸਰਕਾਰ ਦਾ ਇੱਕੋ ਮਿਸ਼ਨ ਹੈ ਕਿ ਕੋਈ ਗਲਤ ਕੰਮ ਨਹੀਂ ਅਸੀਂ ਹੋਣ ਦੇਣਾ। ਅਜੇ ਤੱਕ ਭਗਵੰਤ ਸਿੰਘ ਮਾਨ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਰਿਸ਼ਵਤ ਦਾ, ਕੋਈ ਪੈਸੇ ਦਾ, ਕੋਈ ਲੈਣ ਦੇਣ ਦਾ ਇਲਜ਼ਾਮ ਕੋਈ ਸਾਬਤ ਨਹੀਂ ਕਰ ਸਕੀ ਵਿਰੋਧੀ ਧਿਰ। ਜਿੱਥੋਂ ਤੱਕ ਗੱਲ ਰਹਿ ਗਈ ਹਲਕੇ ਦੀ, ਹਰ ਗੱਲ ਸੀਐਮ ਲੈਵਲ ਤੱਕ ਨਹੀਂ ਪਹੁੰਚਦੀ। ਹਲਕੇ ਦੇ ਵਿੱਚ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਾ ਵਿਧਾਇਕ ਨੇ। ਜੋ ਹਲਕੇ ਦੇ ਵਿੱਚ ਹੁੰਦਾ ਉਹਦੇ ਲਈ ਸਭ ਤੋਂ ਜ਼ਿੰਮੇਵਾਰ ਹਲਕਾ ਵਿਧਾਇਕ ਹੁੰਦਾ। ਅਗਰ ਕੋਈ ਕੰਮ ਗਲਤ ਹੋ ਰਿਹਾ ਤਾਂ ਉਹ ਵੀ ਉਹਦੇ ਹਿੱਸੇ ਆਏਗਾ, ਅਗਰ ਕੋਈ ਵਧੀਆ ਵਿਧਾਇਕ ਸਾਹਿਬ ਕੰਮ ਕਰਦੇ ਤਾਂ ਜਨਤਾ ਉਹ ਵੀ ਉਹਦੇ ਹੱਕ 'ਚ ਭੁਗਤੇਗੀ।
ਮਤਲਬ ਮਾਈਨਿੰਗ ਦੀ ਰਿਪੋਰਟ ਹੀ ਨਹੀਂ ਲੈ ਰਹੇ ਸੀਐਮ ਸਾਹਿਬ। ਜਿਹੜੇ ਮੁੱਦੇ ਦੇ ਉੱਤੇ ਬਾਈ ਜੀ ਪੰਜਾਬ ਦੇਖ ਰਿਹਾ ਸੀ ਮਸਲੇ ਨੂੰ, ਉਸ ਉਹ ਮਸਲਾ ਨਾ ਸੀਐਮ ਦੇ ਧਿਆਨ ਦੇ ਵਿੱਚ ਹੋਵੇ, ਇਹ ਵੀ ਫਿਰ ਗਲਤ ਗੱਲ ਹੈ ਜੀ। ਫਿਰ
ਦੇਖੋ, ਮਸਲੇ ਸਾਰੇ ਧਿਆਨ ਦੇ ਵਿੱਚ ਨੇ, ਮਸਲਿਆਂ ਦਾ ਹੱਲ ਵੀ ਹੋ ਰਿਹਾ। ਜਿਹੜੀ ਨਜਾਇਜ਼ ਮਾਈਨਿੰਗ ਹੈ ਇਹ ਰਾਤ ਬਰਾਤੇ ਚੱਲਦੀ ਹੈ, ਉਹਨਾਂ 'ਤੇ ਕਾਰਵਾਈ ਵੀ ਪ੍ਰੋਪਰ ਤਰੀਕੇ ਨਾਲ ਹੋ ਰਹੀ, ਪਰਚੇ ਵੀ ਹੋ ਰਹੇ ਆ, ਠੀਕ ਹੈ। ਤੇ ਹੋਰ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਚਾਰ ਜੂਨ ਤੋਂ ਬਾਅਦ ਜਿਹੜਾ ਮਾਈਨਿੰਗ ਦਾ ਮੁੱਦਾ ਮੇਰੇ ਏਰੀਏ ਦੇ ਵਿੱਚ ਚੱਲ ਰਿਹਾ ਹੈ, ਰੌਲਾ ਵੀ ਹੈ, ਔਰ ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਕਿ ਝੂਠ ਵੀ ਹੈ, ਸੱਚਾਈ ਵੀ ਹੈ ਕਿ ਨਜਾਇਜ਼ ਮਾਈਨਿੰਗ ਹੁੰਦੀ ਹੈ। ਜੇ ਕਾਰਵਾਈ ਹੁੰਦੀ ਹੈ, ਪਰਚੇ ਦਰਜ ਹੁੰਦੇ ਆ, it means ਨਜਾਇਜ਼ ਮਾਈਨਿੰਗ ਹੁੰਦੀ ਹੈ। ਉਹਦੇ ਬਾਰੇ ਵੀ ਆਪਾਂ ਜਿਹੜਾ ਨਜਾਇਜ਼ ਮਾਈਨਿੰਗ ਹੈ ਇਹ ਬਹੁਤ ਵੱਡੇ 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 ਪੱਧਰ ਦੇ ਲੋਕਾਂ ਨੂੰ ਇਕੱਠ ਕਰਕੇ ਲੋਕਾਂ ਦੇ ਵਿੱਚ ਸਪਸ਼ਟੀਕਰਨ ਦੇਵਾਂਗੇ। ਮਾਈਨਿੰਗ ਵੀ ਚਾਰ ਜੂਨ ਤੋਂ ਬਾਅਦ ਬੰਦ ਕਰਾਵਾਂਗੇ।
ਚਾਰ ਜੂਨ ਤੋਂ ਬਾਅਦ ਕਿਉਂ ਬਾਈ? ਇਹ ਤਾਂ ਵਿਸ਼ਵਾਸ ਦਿਵਾਓ ਇਹਨਾਂ ਨੂੰ ਵੀ ਆਹ ਚਾਰ ਜੂਨ ਤੋਂ ਪਹਿਲਾਂ ਆਹ ਚੱਕੋ ਜੀ, ਸਾਰੀਆਂ ਅੰਦਰ ਕਰਤੀਆਂ ਤੇ ਲੋਕੋ ਹੁਣ ਤੁਸੀਂ ਵੋਟਾਂ ਪਾਓ ਸਾਨੂੰ। ਤੇ ਚਾਰ ਜੂਨ ਤੋਂ ਬਾਅਦ ਮਤਲਬ ਕਿ ਆਪਣੇ ਇੱਕ ਵਾਰ ਜੀ ਸਿਆਸਤ ਕਰਕੇ ਬਾਪ, ਕਿਉਂਕਿ ਪਹਿਲਾਂ ਵੀ ਐਂ ਕਿਹਾ ਗਿਆ ਸੀਗਾ ਜੀ ਵੀ ਇੱਕ ਵਾਰ ਵਿਧਾਨ ਸਭਾ ਦੀਆਂ ਵੋਟਾਂ ਪਾ ਦਿਓ ਜੀ।
ਦੇਖੋ, ਜਿਹੜਾ ਤੁਹਾਡਾ ਜਿਹੜਾ ਸਵਾਲ ਆ ਬਹੁਤ ਹੀ ਜਾਇਜ਼ ਸਵਾਲ ਹੈ, ਔਰ ਮੈਂ ਜਿੱਥੇ ਤੱਕ ਮੈਂ ਵਿਸ਼ਵਾਸ ਦਵਾ ਸਕਦਾ ਆਪਣੇ ਵੱਲੋਂ ਕਿ ਆ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ, ਕਿਉਂਕਿ ਮੈਂ ਰੋਪੜ ਵਿਧਾਨ ਸਭਾ ਹਲਕੇ ਤੋਂ ਹੀ ਦਾਅਵੇਦਾਰ ਸੀਗਾ, ਮੈਂ ਰੋਪੜ ਵਿਧਾਨ ਮੈਂ ਆਪਣੇ ਦਾਇਰੇ 'ਚ ਰਹਿ ਕੇ ਗੱਲ ਕਰਦਾ ਕਿ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਕੋਈ ਬੰਦਾ ਮੇਰੇ ਤੱਕ ਪਹੁੰਚ ਕਰੇ ਕਿ ਨਜਾਇਜ਼ ਮਾਈਨਿੰਗ ਇੱਥੇ ਹੁੰਦੀ ਹੈ, ਉਸ ਬੰਦੇ ਤੇ ਕਾਰਵਾਈ ਨਾ ਹੋਵੇ ਤੇ ਅਸੀਂ ਮੈਂ ਤੇ ਉਹਦੇ 'ਚ Harpreet Kahlon ਦੋਸ਼ੀ ਹੈ।
ਉਹ ਬੰਦਾ ਚਾਹੇ ਵਿਧਾਇਕ ਦਾ ਹੋਵੇ ਚਾਹੇ ਮੰਤਰੀ ਦਾ ਹੋਵੇ, ਤੁਸੀਂ ਕਾਰਵਾਈ ਕਰਵਾਓਗੇ?
ਮੈਂ ਓਪਨ ਚੈਲੰਜ ਕਰਦਾ, ਔਨ ਰਿਕਾਰਡ ਕਹਿੰਦਾ ਕਿ ਰੋਪੜ ਵਿਧਾਨ ਸਭਾ ਹਲਕੇ ਦਾ ਕੋਈ ਵੀ ਨਾਗਰਿਕ, Harpreet Kahlon ਦਾ ਦਫ਼ਤਰ ਹੈ ਪੈਟਰੋਲ ਪੰਪ ਤੇ, ਕਾਹਲੋਂ ਪੈਟਰੋਲ ਪੰਪ ਤੇ, ਮੇਰਾ ਨੰਬਰ ਹਰ ਇੱਕ ਦੇ ਕੋਲ ਹੈ, ਉਹ ਮੈਨੂੰ ਉਹਦੀ ਸ਼ਿਕਾਇਤ ਕਰੇ, ਉਹ ਚਾਹੇ ਵਿਧਾਇਕ ਦਾ ਹੋਵੇ, ਚਾਹੇ Harpreet Kahlon ਦਾ ਹੋਵੇ, ਚਾਹੇ ਉਹ ਕਿਸੇ ਵੀ ਵੱਡੇ ਛੋਟੇ ਲੀਡਰ ਦਾ ਹੋਵੇ, ਉਸ ਬੰਦੇ ਤੇ ਕਾਰਵਾਈ ਵੀ ਕਰਾਵਾਂਗੇ, ਉਹਨੂੰ ਅਰੈਸਟ ਵੀ ਕਰਾਵਾਂਗੇ।
ਸਣਾ ਮਸ਼ੀਨਾਂ ਹੋਊਗੀ ਕਾਰਵਾਈ, ਕਿਉਂਕਿ ਬੰਦਿਆਂ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ, ਸੰਦ ਭਾਂਡੇ ਛੱਡ ਦਿੱਤੇ ਜਾਂਦੇ ਆ ਜੀ।
ਸਣੇ ਮਸ਼ੀਨਾਂ ਜੀ। ਦੇਖੋ, ਤੁਸੀਂ ਤੁਸੀਂ ਵੀ ਦੇਖੋ ਸਭ ਕੁਝ ਜਾਣਦੇ ਆ ਕਿ ਜਿਹੜਾ ਪ੍ਰਸ਼ਾਸਨ ਹੈ, ਬਿਊਰੋਕ੍ਰੇਸੀ ਹੈ, ਇਹ ਪਹਿਲਾਂ ਜਿਹੜੇ ਪਿਛਲੇ ਸੱਤਰ ਸਾਲ ਤੋਂ ਚਾਹੇ ਆਈ ਪੀ ਐਸ ਹੈ, ਚਾਹੇ ਆਈ ਏ ਐਸ ਹੈ, ਚਾਹੇ ਐਕਸੀਅਨ ਮਾਈਨਿੰਗ ਹੈ, ਚਾਹੇ ਐਸ ਡੀ ਓ ਮਾਈਨਿੰਗ ਹੈ, ਜਿਹੜਾ ਸੱਤਰ ਸਾਲ ਤੋਂ ਚੱਲ ਰਿਹਾ, ਇੱਕ ਰਲ ਮਿਲ ਕੇ ਚੱਲ ਰਿਹਾ ਸੀ ਸਿਸਟਮ ਰਿਸ਼ਵਤਖੋਰੀਆਂ ਦਾ, ਨਜਾਇਜ਼ ਮਾਈਨਿੰਗ ਦਾ, ਨਜਾਇਜ਼ ਕਾਰੋਬਾਰ ਹੈ, ਉਹਨੂੰ ਇੱਕਦਮ ਨੱਥ ਪਾਉਣ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਜ਼ਿਆਦਾ ਜ਼ਿੰਮੇਵਾਰ ਹੈ। ਪ੍ਰਸ਼ਾਸਨ ਦੇ ਕਹਿਣ ਤੇ ਹੀ ਜਿਹੜਾ ਇਹ ਜ਼ਿਆਦਾ ਕੰਮ ਹੋ ਰਿਹਾ, ਉਹ ਪ੍ਰਸ਼ਾਸਨ ਨੂੰ ਨੱਥ ਪਾਈ ਜਾਵੇਗੀ।
ਤੁਸੀਂ ਕਹਿੰਦੇ ਸੱਤਰ ਸਾਲ ਤੋਂ, ਪਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਰਾਘਵ ਚੱਢਾ ਦੇ ਬੰਦੇ ਅੱਜ ਵੀ ਚਿੱਟਾ ਵੇਚਦੇ ਜੀ, ਉਹਨਾਂ ਦੇ ਪੁਲਿਸ ਆਫੀਸਰ ਜਿਹੜੇ ਆ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਤਾਂ ਸਿੱਧੇ ਦੋਸ਼ ਲਾਤੇ ਜੀ।
ਦੇਖੋ, ਹਲਕਾ ਵਿਧਾਇਕ ਵੀ ਨੇ, ਉਹ ਇੱਕ ਆਈ ਪੀ ਐਸ ਆਫੀਸਰ ਵੀ ਨੇ, ਤੇ ਜਿੱਥੋਂ ਤੱਕ ਇਹ ਕਹਾਂ ਕਿ ਇੱਕ ਉਹ ਬਹੁਤ ਵੱਡੀ ਲੜਾਈ ਵੀ ਲੜਦੇ ਪਏ ਨੇ ਸਿੱਖ ਸਿੱਖ ਧਰਮ ਦੀ, ਮੈਂ ਉਹਨਾਂ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਵੈਸੇ ਉਹਨਾਂ ਨੂੰ ਮੰਨਦੇ ਹੋ ਇਮਾਨਦਾਰ ਹੈ ਜੀ, ਵੀ ਪਾਰਟੀ ਨੂੰ ਉਹਨਾਂ ਦੀ ਸੁਣਨੀ ਚਾਹੀਦੀ ਇੱਕ ਤਰ੍ਹਾਂ ਦੇ ਨਾਲ, ਜਿਵੇਂ ਉਹਨਾਂ ਨੂੰ ਸਾਈਡ ਕੀਤਾ ਹੋਇਆ ਜੀ?
ਬਿਲਕੁਲ, ਮੈਂ ਨਿੱਜੀ ਸੋਚਦਾ ਕਿ ਇੱਕ ਸਿੱਖ ਹੋਣ ਦੇ ਨਾਤੇ ਵੀ ਕਿ ਜਿੱਥੋਂ ਤੱਕ ਮੈਂ ਸਟੱਡੀ ਕੀਤਾ ਕਿ ਉਹ ਇਮਾਨਦਾਰ ਬੰਦਾ ਹੈ।
ਇਸ ਵਾਰ ਕਿਹਨੂੰ ਸਪੋਰਟ ਕਰ ਕਰ ਰਹੇ ਹੋ ਜੀ? ਐਤਕੀ Malwinder kang ਹੋਰੀ ਵੀ ਹੈਗੇ ਆ ਜੀ, ਉਹਨਾਂ ਦੀ ਖੁੱਲ੍ਹ ਕੇ ਸਪੋਰਟ ਵੀ ਕਰ ਰਹੇ ਹੋ ਤੁਸੀਂ?
ਬਿਲਕੁਲ ਜੀ, ਮੇਰੀ ਪਾਰਟੀ ਹੈ, ਮੈਂ ਜ਼ਿਲ੍ਹਾ ਪ੍ਰਧਾਨ ਹੈ ਤੇ ਸਰਕਾਰ ਦਾ ਹਿੱਸਾ ਹੈ, ਬਿਲਕੁਲ ਮਦਦ ਕਰ ਰਹੇ ਹਾਂ ਔਰ ਜਿੱਤਾਂਗੇ ਸੀਟ, ਬੜੀ ਵੱਡੀ ਲੀਡ ਨਾਲ ਜਿੱਤਾਂਗੇ।
ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਹੋ ਜੀ?
ਚੋਣ ਰੁਜ਼ਗਾਰ ਦਿੱਤਾ ਜੀ, ਬਤਾਲੀ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਜੀ, ਪਹਿਲੀ ਗਾਰੰਟੀ ਬਿਜਲੀ ਦੀ ਹੈ। ਤੁਸੀਂ ਪੂਰੇ ਪੰਜਾਬ ਦੇ ਵਿੱਚ ਜੇ ਅਗਰ ਸੌ ਘਰ ਹੈ ਤੇ ਅੱਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਜੀ।
ਜੇ ਕੋਈ ਸਵਾਲ ਪੁੱਛਣਾ ਆਉਂਦਾ ਉਹਨਾਂ ਦੀ ਪੱਗਾਂ ਕਿਉਂ ਲਾਹੀਆਂ ਜਾਂਦੀਆਂ ਜੀ, ਕਿਉਂ ਕੁੱਟੇ ਜਾਂਦੇ ਆ ਜੀ ਨੌਜਵਾਨ?
ਦੇਖੋ
bhagwant mann ਰੋਪੜ ਦੇ ਵਿੱਚ ਤੁਹਾਡੇ ਹਲਕੇ 'ਚ ਹੋਇਆ ਬਾਈ ਜੀ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਯੂਥ ਦਾ ਹੀ ਬੜਾਂਗਾ ਹੋ ਜਾਂਦਾ ਜੀ।
ਦੇਖੋ, ਉਸ ਉਸ ਰੋਡ ਸ਼ੋਅ 'ਚ ਮੈਂ ਵੀ ਸੀਗਾ। ਜਿਹੜੀ ਜਿੱਥੋਂ ਤੱਕ ਵਿਰੋਧ ਕਰਨ ਦੇ ਵੀ ਤਰੀਕੇ ਹੁੰਦੇ ਨੇ, ਉਹ ਜਿਹੜਾ ਮੈਂ ਇਸ ਚੀਜ਼ ਤੇ ਪਹਿਲਾਂ ਤਾਂ ਮੈਂ ਖੁਦ ਨਿਖੇਧੀ ਕਰਦਾ, ਅਸੀਂ ਵੀ ਗਲਤੀ ਮੰਨਦੇ ਹਾਂ ਅਗਰ ਕੋਈ ਪ੍ਰਸ਼ਾਸਨ ਨੇ ਉਹ ਕੀਤਾ। ਕਈ ਵਾਰੀ ਸੀ ਐਮ ਦੀ ਸਿਕਿਉਰਿਟੀ ਦੇ ਵਿੱਚ ਪ੍ਰੋਟੋਕੋਲ ਨੂੰ ਦੇਖਣਾ ਪੈਂਦਾ, ਕਈ ਤਰ੍ਹਾਂ ਦੀਆਂ ਏਜੰਸੀਜ਼ ਤੋਂ ਤੁਹਾਨੂੰ ਪਤਾ ਕਿ ਕਾਫੀ ਆਲੇ ਦੁਆਲੇ ਜਿਹੜਾ ਪ੍ਰੋਟੋਕੋਲ ਦੇ ਅਕੋਰਡਿੰਗ ਸਿਕਿਉਰਿਟੀ ਦਾ ਇਸ਼ੂ ਹੁੰਦਾ ਹੈਗਾ। ਉਹ ਜਿਹੜਾ ਇੱਕ ਮੇਰਾ ਬ੍ਰਦਰ ਸੀਗਾ, ਉਹ ਬਿਲਕੁਲ ਨਜ਼ਦੀਕ ਪਹੁੰਚ ਕੇ ਹੀ ਉਹਨੇ ਇਸ ਤਰ੍ਹਾਂ ਦੀ ਕੋਈ ਹਰਕਤ ਕੀਤੀ ਜਿਸ ਤਰ੍ਹਾਂ ਸਿਕਿਉਰਿਟੀ ਨੂੰ ਲੱਗਿਆ ਕਿ ਸ਼ਾਇਦ ਕੋਈ ਕੋਈ ਗਲਤ ਆਨਸਰ ਨਾ ਹੋਵੇ।
ਨਹੀਂ ਭਾਜੀ, ਉਹ ਤਾਂ ਮੈਂ ਸੱਤ ਬੰਦਿਆਂ ਦੀ ਇੰਟਰਵਿਊ ਕੀਤੀ, ਉਹ ਕਹਿੰਦੇ ਜੀ ਅਸੀਂ ਜੀ ਠੇਕਾ ਮੁਲਾਜ਼ਮ ਆ ਜੀ, ਠੇਕਾ ਸੰਘਰਸ਼ ਕਮੇਟੀ, ਵੀ ਉਹ ਸਾਡੇ ਨਾਲ ਅਸੀਂ ਤਾਂ ਸਿਰਫ ਇੱਕੀ ਵਾਰ ਸਾਨੂੰ ਮੀਟਿੰਗਾਂ bhagwant mann ਹੋਰਾਂ ਨੇ ਦਿੱਤੀਆਂ, ਇੱਕੀ ਵਾਰ ਅਸੀਂ ਜਾਂਦੇ ਰਹੇ ਜੀ, ਅਸੀਂ ਵਾਪਸ ਆਉਂਦੇ ਰਹੇ, ਸਾਨੂੰ ਸਮਾਂ ਨਹੀਂ ਮਿਲਿਆ, ਵੀ ਅਸੀਂ ਸਿਰਫ ਸਵਾਲ ਪੁੱਛਣ ਆਏ ਸੀ, ਸਾਨੂੰ ਇੱਕ ਵੀ ਸਾਡੀ ਵੀਡੀਓ ਦੇ ਦਿਓ, ਅਸੀਂ ਕਿਸੇ ਦੇ ਨਾਲ ਮਾਰ ਕਟਾਈ ਕੀਤੀ, ਗਾਲ ਕੱਢੀ ਕਿਸੇ ਨੂੰ, ਪਰ ਫੇਰ ਵੀ ਸਾਡੀਆਂ ਪੱਗਾਂ ਵੀ ਲਾਹ ਦਿੱਤੀਆਂ ਜੀ, ਕੁੱਟਿਆ ਵੀ ਸਾਨੂੰ ਜੀ। ਉਹ ਚੀਜ਼ ਤੁਸੀਂ ਅੱਜ ਕਿਹਾ ਵੀ ਸੀ ਐਮ ਦੀ ਸਿਕਿਉਰਿਟੀ ਆ, ਇੱਕ ਪਾਸੇ ਤਾਂ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਜੀ, ਹੁਣ ਮਹਾਰਾਜਾ ਰਣਜੀਤ ਸਿੰਘ ਦਾ ਪੱਥਰ ਵੱਜ ਗਿਆ ਸੀ ਜੀ, ਉਹ ਕਹਿੰਦਾ ਬੇਰੀ ਇਹਨਾਂ ਨੂੰ ਬੇਰ ਦੇ ਰਹੀ ਆ, ਮੇਰਾ ਪੱਥਰ ਵੱਜਿਆ ਮੈਂ ਕੀ ਦੇਵਾਂ।
ਥਲੀ ਸਾਹਿਬ, ਰੋਪੜ ਜ਼ਿਲ੍ਹੇ ਦੇ ਵਿੱਚ ਤੁਸੀਂ ਪਤਾ ਕਰ ਲਿਓ, ਬਾਈ ਸਬ ਇੰਸਪੈਕਟਰ ਭਰਤੀ ਹੋਏ, ਤੇ ਮੈਨੂੰ ਲੱਗਦਾ ਕਿ ਹਰ ਪਿੰਡ ਦੇ ਵਿੱਚ ਹੁਣ ਇੱਕ ਇੱਕ ਕੋਈ ਸਾਡੀ ਭੈਣ, ਕੋਈ ਭਰਾ ਪੰਜਾਬ ਪੁਲਿਸ 'ਚ ਹੋ ਗਿਆ। ਮੈਂ ਕਹਿੰਦਾ ਕਿ ਬਾਈ ਸਬ ਇੰਸਪੈਕਟਰ, ਸਬ ਇੰਸਪੈਕਟਰ ਦੋ ਦੋ ਸਟਾਰ, ਕੋਈ ਇੱਕ ਬੰਦਾ ਵੀ ਕਹਿ ਦੇ ਉਂਗਲ ਉਠਾ ਕੇ ਵੀ ਕਿਸੇ ਵੀ ਲੀਡਰ ਨੇ ਜਾਂ ਪੰਜਾਬ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਜਾਂ ਕਿਸੇ ਵੀ ਅਫਸਰ ਸਾਹਿਬਾਨ ਨੇ ਇੱਕ ਰੁਪਈਆ ਵੀ ਕਿਸ ਤੋਂ ਨੌਕਰੀ ਦਾ ਲਿਆ ਹੋਵੇ। ਜਿੱਥੋਂ ਤੱਕ ਦੋ ਸਾਲ ਦੀ ਸਰਕਾਰ ਦਾ ਹੋਇਆ ਸਮਾਂ ਹੋਇਆ, ਤਿੰਨ ਸਾਲ ਹੋਰ ਪਏ ਨੇ। ਦੋ ਸਾਲ ਦੇ ਵਿੱਚ ਕੋਈ ਵੀ ਬੰਦਾ ਅਗਰ ਘਰ ਵੀ ਬਣਾਉਣ ਲੱਗ ਜੇ ਤਾਂ ਵੀ ਬੜੀ ਮੁਸ਼ਕਿਲ ਕੰਪਲੀਟ ਹੁੰਦਾ, ਸਮਾਂ ਲੱਗਦਾ। ਹਰ ਮਸਲੇ ਹੱਲ ਕਰਾਂਗੇ ਔਰ ਦੁਬਾਰੇ ਸਰਕਾਰ ਵੀ ਰਿਪੀਟ।
ਉਹ ਉਹਨਾਂ ਨੂੰ ਉਸ ਤਰ੍ਹਾਂ ਸਮਝਾਇਆ ਜਾ ਸਕਦਾ ਬਾਈ ਵੀ ਕੋਈ ਗੱਲ ਨਹੀਂ, ਕਿਉਂਕਿ ਇਹਦੇ ਨਾਲ ਮੈਨੂੰ ਐਂ ਲੱਗਦਾ ਵੀ ਜਿੱਥੇ ਸੀਐਮ ਸਾਹਿਬ ਜਾਂਦੇ, ਜੇ ਕੋਈ ਵਿਰੋਧ ਕਰਨ ਆਉਂਦਾ ਤਾਂ ਸੀਐਮ ਸਾਹਿਬ ਨੂੰ ਤਾਂ ਨਹੀਂ, ਚਲੋ ਜ਼ਿਆਦਾ ਕੈਂਡੀਡੇਟ ਨੂੰ ਜ਼ਰੂਰ ਨੁਕਸਾਨ ਹੋ ਜਾਣਾ ਜੀ ਉਹਦਾ।
ਨਹੀਂ, ਦੇਖੋ, ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਇਹੋ ਜਿਹੀ ਕੋਈ ਵੱਡਾ, ਮੈਂ ਉੱਥੇ ਖੁਦ ਮੌਜੂਦ ਸੀਗਾ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹ ਜਸਟ ਉਹਨਾਂ ਦਾ ਜਿਹੜਾ ਪ੍ਰੋਟੈਸਟ ਕਰਨ ਦਾ ਢੰਗ ਸੀ, ਜਾਂ ਤਾਂ ਉਹ ਸਾਨੂੰ ਪਹਿਲਾਂ ਦੱਸ ਦਿੰਦੇ। ਕੱਲ੍ਹ ਵੀ ਹੁਸ਼ਿਆਰਪੁਰ ਦੇ ਵਿੱਚ ਹੋਇਆ, ਉਹਨਾਂ ਦੀ ਉਹਨਾਂ ਨਾਲ ਮੀਟਿੰਗ ਕੀਤੀ ਪਹਿਲਾਂ ਲੀਡਰ ਸਾਹਿਬਾਨਾਂ ਨਾਲ। ਉਹ ਕਹਿੰਦੇ ਕਿ ਅਸੀਂ ਆਪਣਾ ਸਾਡਾ ਆਹ ਸਾਡੇ ਨਾਲ ਕਮਿਟਮੈਂਟ ਸੀਗੀ, ਇਹ ਪੂਰੀ ਨਹੀਂ ਹੋਈ, ਤੇ ਉੱਥੇ ਸੀਐਮ ਸਾਹਿਬ ਦੇ ਨਾਲ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਔਰ ਜਿਹੜੀ ਹੈ ਉਹਨਾਂ ਦਾ ਮੀਟਿੰਗ ਦਾ ਵੀ ਜਿਹੜਾ ਟਾਈਮ ਫਿਕਸ ਕਰਾਇਆ ਗਿਆ।
ਉਹਨਾਂ ਨੇ ਦੱਸਤਾ ਸੀ ਜੀ, ਪਰ ਉਹ ਕਹਿੰਦੇ ਪਹਿਲਾਂ ਹੀ ਜਿਹੜੇ ਜਿਹੜੇ ਲੀਡਰ ਨੇ ਦੱਸਿਆ ਸੀ ਵੀ ਜੇ ਅਸੀਂ ਮਾਨ ਸਾਹਿਬ ਨਾਲ ਸਾਨੂੰ ਸਮਾਂ ਦਵਾਓ ਜੀ, ਅਸੀਂ ਸਵਾਲ ਕਰਨੇ ਆ ਉਹਨਾਂ ਨੂੰ, ਤੇ ਉਹ ਪੁਲਿਸ ਨੇ ਚੱਕ ਲਈ ਜੀ ਸਵੇਰੇ ਹੀ।
ਨਹੀਂ, ਉਹ ਲੀਡਰ ਤਾਂ ਹੁਣ ਜਿਹਦੇ ਨਾਲ ਕੋਈ ਡਿਸਕਸ ਹੋਈ ਆ ਜਾਂ ਲੀਡਰ ਦੇ ਨਾਲ ਗੱਲ ਹੋਈ ਆ, ਉਹ ਹੀ ਉਸ ਦਾ ਵਧੀਆ ਜਵਾਬ ਦੇ ਸਕਦਾ। ਮੇਰੇ ਨਾਲ ਕੋਈ ਗੱਲ ਨਹੀਂ ਹੋਈ ਹੋਈ ਜੀ।
ਚਲੋ, ਬਹੁਤ ਸ਼ੁਕਰੀਆ ਕਾਹਲੋਂ ਸਾਹਿਬ, ਧੰਨਵਾਦ ਤੁਹਾਡਾ ਜੀ। ਸੋ Harpreet Singh Kahlon ਜਿਹੜੇ ਇੱਥੇ ਪਹੁੰਚੇ ਔਰ ਖਾਸ ਤੌਰ ਤੇ ਲੋਕਾਂ ਨੂੰ ਵੀ ਕਿਹਾ ਵੀ ਬਾਈ ਲੀਡਰਾਂ ਦੇ ਉੱਤੇ ਭਰੋਸਾ ਨਾ ਕਰਿਓ, ਮੇਰੇ ਉੱਤੇ ਵੀ ਭਰੋਸਾ ਨਾ ਕਰਿਓ। ਇਸ Factory ਨੂੰ ਬੰਦ ਕਰਵਾਉਣ ਦੇ ਲਈ ਜੇ ਮੇਰੀ ਜਾਨ ਵੀ ਲੱਗਦੀ ਹੈ ਤਾਂ ਉਹ ਵੀ ਘੱਟ ਹੈ, ਮੈਂ ਜਾਨ ਦੇ ਦਾਂਗਾ, ਪਰ ਇਹ Factory ਨਹੀਂ ਚੱਲਣ ਦੇਵਾਂਗਾ। ਸੋ ਕਾਹਲੋਂ ਸਾਹਿਬ ਦੇ ਇਹ ਸ਼ਬਦ ਕਿੰਨੇ ਕੁ ਸੱਚੇ ਸਾਬਤ ਹੁੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਣਾ। ਸੋ ਗੱਲਬਾਤ ਕੀਤੀ Harpreet Singh Kahlon ਹੋਰਾਂ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।